ਇਹ ਬਹੁਤ 좋ਕੀ ਹੈ। ਪੀਵਰ ਦੇ ਬਾਰੇ ਜਾਂ ਪਾਰਟੀਆਂ ਦੇ ਬਾਰੇ ਵਕਤ ਵਕਤ ਜੋ ਵੀ ਵਿਚਾਰ ਸਾਡੇ ਵਿਸ਼ਾ ਸਾਹਿਬਾਨ ਨੇ ਭਾਈ ਮਨ ਸਿੰਘ ਸਾਹਿਬ ਵੀ ਬੋਲੇ ਸਾਡੇ ਪ੍ਰਧਾਨ ਜੀ ਵੀ ਨੇ ਬੜਾ ਕਲੀਅਰ ਦਰਸ਼ ਨੂੰ ਸਾਰੀ ਗੱਲ ਸਮਝਾ। ਕਿਰੋਂ ਮੈਂ ਖ਼ੁਦ ਨੂੰ ਕੋਈ ਭਾਸ਼ਣ ਦੇਣ ਦੇ ਲਈ ਨਹੀਂ ਆਇਆ ਕਿਉਂਕਿ ਨਾ ਮੈਂ ਭਾਸ਼ਣ ਦੇਣਾ ਕੀਤਾ ਨਾ ਮੈਂ ਕਦੇ ਸੱਚਾਈ ਤੋਂ ਬੋਲਿਆ। ਜੇ ਕੋਈ ਕਮੀ ਬੇਸ਼ਮੀ ਰਹਿ ਜੇ ਤਾਂ ਮੇਰੇ ਭਰਾ ਸਮਝ ਕੇ ਮੈਨੂੰ ਮਾਫ਼ ਕਰਿਓ। ਮੈਂ ਗੱਲਾਂ ਕਰਨੀਆਂ ਆਪਦੇ ਦਿਲ ਦੀਆਂ ਕਿਉਂਕਿ ਅਸੀਂ ਮੰਨਦੇ ਆਂ ਕਾਂਗਰਸ ਵਾਸਤੇ ਵੋਟਰ ਨੂੰ ਤੁਹਾਡੇ ਮਨ ਚ ਸਿੱਧੇ ਇੱਕ ਹੀ ਸਵਾਲ ਆਉਂਦਾ ਕਾਂਗਰਸ ਨੂੰ ਕਿਉਂ ਚੜਕੇ ਦੇ ਸਰਲ ਹੋਰ ਪਾਰਟੀਆਂ ਦੇ ਖੜੀਆਂ ਨੇ ਪਰੰਤੂ ਮੈਂ ਆਪਣੇ ਵਿਚੇ ਤਿਆਰਦੇ ਤੁਹਾਡੇ ਨਾਲ ਸ਼ੇਅਰ ਕਰਦਾ ਦੋ ਸਾਲ ਹੋ ਗਏ ਮੈਨੂੰ ਪੁੱਤ ਦੇ ਕਸਰ ਨੂੰ ਚੱਕੀ ਸੁਜੇ ਨੂੰ ਅੱਜ ਹੀ ਨਾਸਾਈ ਤਰੀਕਾ ਹੱਥਾਂ ਸਾਂਹਲਾ ਲੰਗੀ ਹੈ ਉਹਦੇ ਚਾਰਜ ਫਰੇਮ ਹੋਏ ਆ। ਬੱਦ ਜਾਨਾ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਤੇ ਕੇਸ ਦਾ ਫੈਸਲਾ ਆ ਗਿਆ। ਕਿਉਂਕਿ ਇੰਨੀ ਨਿਰਾਸ਼ਾ ਦੇ ਵਿੱਚ ਜਾ ਕੇ ਕਿਤੇ ਚਾਰਜ ਫਰੇਮ ਹੋਏ ਤਾਂ ਕਾਰਗੁਜ਼ਾਰੀ ਕੀ ਦੀ ਸੀ ਸਰਕਾਰ ਦੀ। ਮੈਂ 2 ਸਾਲਾਂ ਦੇ ਵਿੱਚ ਤਿੰਨ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰ ਲਈ। ਕਹਿੰਦਾ ਮੈਂ ਇਹਨੂੰ ਮੱਥੇ ਨਹੀਂ ਲਾਉਂਦਾ। ਤੁਸੀਂ ਇਹ ਦੇਖੋ ਸਾਡਾ 25 ਸਾਲਾਂ ਦਾ ਨੌਜਵਾਨ ਬੱਤੀ ਫੇਰ ਮਾਰ ਕੇ ਤੇ ਨਹੀਂ ਕਰਦਾ ਬਿਨਾਂ ਕਿਸੇ ਕਸੂਰ ਦੇ। ਔਰ ਕੇਜਲੀਵਾਲ ਦੀ ਗ੍ਰਿਫਤਾਰੀ ਤੇ ਜਾ ਕੇ ਹੰਝੂਵਾਲ ਤਾਂ ਮੇਰੇ ਕੋਲੇ ਬੈਠਣਾ ਤੇ ਅੱਖ ਵੀ ਨਹੀਂ ਫਿੰਨੀ ਇੱਕ ਵਾਰੀ ਨੌਜਵਾਨ ਪੁੱਤ ਦੇ ਹਸਲ ਕਰਤੇ ਆ ਕੇ ਬੈਠੇ ਅਸੀਂ ਤਾਂ ਵੀਰੋਂ ਨੇਦੀ ਵਾਲੇ ਚੰਨਾ ਦੇ ਵਿੱਚ ਅਸੀਂ ਗਏ ਇਹਨਾਂ ਦੇ ਪਾਸ ਅਗਲੀ ਗੱਲ ਰਹੀ ਜੀ ਸੈਂਟਰ ਸਰਕਾਰ ਤੁਸੀਂ ਬੀਜੇਪੀ ਦਾ ਹਾਲ ਇਹ ਦੇਖ ਲਓ 268 ਲਾ ਕੇ ਜਿਹੜਾ ਮੇਰੇ ਪੁੱਤ ਦਾ ਹਤਿਆਰ ਹੈ ਉਹਨੂੰ ਗੁਜਰਾਤ ਸੇਫ ਕਰਤਾ ਉੱਥੋਂ ਸਾਡੇ ਪੁੱਤਾਂ ਦੀ ਮੌਤ ਤੇ ਬਰੰਤ ਜਾਰੀ ਕੀਤੇ ਜਾਂਦੇ ਆ ਜਿੰਮੇਵਾਰੀ ਲੈਣ ਵਾਸਤੇ ਉਹ ਉੱਥੇ ਰੱਖ ਲਿਆ ਇੱਥੇ ਜਿਹੜਾ ਐਕਸ਼ਨ ਹੁੰਦਾ ਉਹਦੇ ਸ਼ੂਟਰ ਬਕੂਬੀ ਕਰਦੇ ਆ ਔਰ ਸਾਡਾ ਜਿਹੜਾ ਲੋਕਾਉ ਮੀਡੀਆ ਪੁਸਤਕ ਪ੍ਰਕਾਰ ਦੇ ਰਹੇਗੇ ਨੇ ਵੀਰ ਉਹ ਸਾਰਿਆਂ ਦੀ ਮਾਇਸਦ ਕੰਧ ਲੌਰੁਦ ਕੇ ਪਾਸ਼ੇ ਸਾਫ ਤੋਂ ਸ਼ੂਟਰ ਜਿਹਦਾ ਪੁੱਤ ਗੋਲੀਆਂ ਦੇ ਨਾਲ ਵਿੰਨਿਆ ਹੋਏ ਜਿਹਨੋਂ ਇਹਦੀਆਂ ਖਬਰਾਂ ਫਿਰਦੇ ਰੁਚੀਦ ਕੇ ਮੰਗ ਜਾਂਦੀਆਂ ਨੇ ਪਰ ਬਸਤ ਕੋਈ ਨਹੀਂ ਚੱਲਦੀ ਮੈਂ ਅਮਿਤ ਸ਼ਾਹ ਜੀ ਦੇ ਜਾ ਕੇ ਪੈਰ ਫੜੇ 에ਅਰਪੋਰਟ ਦੇ ਉੱਤੇ ਜਾ ਕੇ ਜਦੋਂ ਮੈਂ ਬਿੰਦ ਲੱਗਿਆ ਤਾਂ ਸਾਹਮਣੇ ਸਕਰੀਨ ਦੇ ਵਿੱਚ ਮੇਰੇ ਪੁੱਤ ਦੇ ਫੋਟੋਆਂ ਫੁੱਲ ਜਾਂਦੀ ਖਬਰ ਚੰਦਰੀ ਮੈਂ ਕਹਿੰਦੀ ਮੈਂ ਇੱਕ ਦੇਸ਼ ਦਾ ਸਾਬਕਾ ਫੌਜੀ ਹਾਂ ਮੇਰੇ ਜ਼ਿਆਦਾਤਰ ਜ਼ਿੰਦਗੀ ਦਾ ਹਿੱਸਾ ਤੁਹਾਡੇ ਬਾਉਂਡਰ ਦੇ ਉੱਤੇ ਲੰਘਿਆ ਕਿ ਮੈਨੂੰ ਵੀ ਦੇਸ਼ ਭਗਤੀ ਦਾ ਸਰਟੀਫੀਕੇਟ ਦੇਣਾ ਪਊਗਾ ਜਿਹੜੇ ਪਰਿਵਾਰ ਦਾ ਆ ਹਾਲ ਕਰਤਾ ਕਿ ਮੇਰਾ ਤੇ ਮੇਰਾ ਬੁੱਢਾ ਬੱਚਿਆ ਮੈਨੂੰ ਅੱਖ ਦਿਖਾਈ ਦਿੰਦਾ ਸੀ ਦੋਨੇ ਮੀਆਂ ਦੀ ਵੀ ਅਮਿਤ ਸ਼ਾਹ ਜੀ ਨੇ ਤਾਰਾਂ 'ਚ ਬੈਠੇ ਸਈਆਂ ਨੇ ਫੋਟੋਆਂ ਦੇਖੀਆਂ ਹੋਣਗੀਆਂ ਜੋਤ ਉਹਨਾਂ ਦੀ ਲਾਲਸਾ ਇਹ ਹੈ ਮੈਂ ਸੰਗਰੂਰ ਤੋਂ ਇਲੈਕਸ਼ਨ ਚ ਆ ਮਰੀ ਸੀ ਕਿ ਜਮੀਨ ਚੋਰੀ ਹੋ ਰਹੀ ਸੀ ਕੋਤਮਾ ਪਰਚਾ ਭਰਜਾ ਤੇ ਸਿਸਟਮ ਦੇ ਵਿੱਚ ਆ ਜਾ ਵੀਰੋ ਇਹੋ ਜਿਹਾ ਸਿਸਟਮ ਕੀ ਕਰਾਂਗੇ ਮੇਰੇ ਮਿੱਤਰ ਨੇ ਬਠਿੰਡੇ ਦੇ ਤੁਹਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ ਮੇਰੇ ਅੱਥਰੂ ਨਾਲ ਗੱਲ ਹੁੰਦੀ ਰਹੇ ਦੀ ਇਹ ਕਿਸ ਪਾਰਟੀਓ ਸਾਡੀ ਬੇਸ਼ਕ ਬੱਤਕਾਉਣ ਕਰੋੜ ਤੇ ਦਿਨ ਫਰੌਫੀਆਂ ਦੀਆਂ ਗੱਲਾਂ ਆਉਂਦੀਆਂ ਨੇ ਦਰਜਿਆਂ ਦੀਆਂ ਗੱਲਾਂ ਉਹ ਆਪੇ ਕੋਲੇ ਨਹੀਂ ਬੈਠਿਆ ਕੋਈ ਸਰਕਾਰ ਨਹੀਂ ਮੇਰੇ ਫੁੱਟ ਦੇ 27 ਕਾਤਲ ਜਿਹੜੇ ਉਹ ਤਕਰੀਬਨ ਤੇ 23-24 ਜੇਲ੍ਹ ਚ ਬੰਦ ਨੇ 9 ਵਾਰ ਫੋਨ ਫਰੇ ਕੇ ਮੁੱਖ ਮੰਤਰੀ ਐ ਜਿਹੜਾ ਜੇਲ੍ਹ ਮੰਤਰੀ ਇਹਨਾਂ ਕੀ ਦਾ ਜਵਾਬ ਹੈ ਹਰੇਕ ਜ਼ਿਲ੍ਹਾ ਦੇ ਵਿੱਚੋਂ ਰੇਤਪੋਤ ਤੋਂ ਹਰੇਕ ਥੱਲ ਜਿਹੜਾ ਡਕਾਊ ਹੋਇਆ ਪਿਆ ਤੇ ਜੇਲ੍ਹ ਮੰਤਰੀ ਸੀਐਮ ਭਗਵੰਤ ਮਾਨ ਐ ਕਿਹੜੀ ਗੱਲ ਤੇ ਬਦਲਾਅ ਆਲੀ ਜਾਣ ਕਰਦੇ ਆ ਅੱਜ ਸਵਾ ਫਾਲ ਹੋ ਗਏ ਨੌਰਥ ਦੀ ਵੀਡੀਓ ਅਸੀਂ ਦਰਬਾਰ ਤੇ ਭਟਕਦੇ ਫਿਰਦੇ ਆ ਵੀ ਇਹ ਵਿਸ਼ੇਕ ਜਿੰਮੇਵਾਰ ਤਿੰਨ ਰੋਡੇ ਉੱਤੇ ਗਗਿੰਦਰ ਪਟਿਆਲ ਉਹਦਾ ਕਾਰਪੋਰੇਟ ਹੁੰਦਾ ਉਹਦੇ ਸਾਰੇ ਇਹ ਜਿਹੜੀ ਵੀਡੀਓ ਬਣਾ ਲਈਆਂ ਤੁਹਾਨੂੰ ਪਤਾ ਨਹੀਂ ਲੱਗਦਾ ਸਾਨੂੰ ਪਤਾ ਹੈ ਸੱਤ ਤੇ ਅਕਤਰੀਕ ਦੀ ਰਾਤ ਨੂੰ ਤੁਸੀਂ ਇਹਨੂੰ ਜੇਲ੍ਹ ਤੋਂ ਬਾਹਰ ਰੱਖ ਦਿਓ ਤੇ ਫਿਰ ਇਹਨਾਂ ਦੀਆਂ ਜਿਹੜੀਆਂ ਵੀਡੀਓ ਦਾ ਉਹਨਾਂ ਨੂੰ ਤੁਸੀਂ ਪੰਜਾਬ ਜਿੰਨੇ ਉਹ ਬਣਾ ਕੇ ਸਾਹ ਦੇ ਲਈ ਸਾ ਜੋ ਮੈਨੂੰ ਦਰਜ ਜਾ ਸਕੇ ਮੇਰੇ ਗਵਾਹ ਹੁੰਦਾ ਦਰਜ ਜਾ ਕੇ ਇਹਨੂੰ ਆਸਾਨੀ ਦੇ ਨਾਲ ਬਰੀ ਕਰਾਇਆ ਜਾ ਸਕੇ ਇਹਨੂੰ ਸਜ਼ਾ ਮੈਂ ਕਿਸੇ ਬ੍ਰਿੱਕੇ ਨਾ ਮਿਲੂ ਕੀ ਅਸੀਂ ਸਾਰੇ ਕਾਰੋਬਾਰੀ ਸਾਰੇ ਵਪਾਰੀ ਭਰਾ ਆਰਥਿਕਾ ਵਰਗ ਇਹ ਵੀ ਕਰਦੇ ਨੇ ਸਾਡੇ ਲਈ ਇੰਨਾ ਖੌਫ ਦਾ ਮਾਹੌਲ ਹੋ ਗੇ ਤੁਸੀਂ ਸਾਰਿਆਂ ਨੇ ਸਰਦਾਰ ਮਨਮੋਹ ਸਿੰਘ ਦੇ ਟਾਈਮ ਦਾ 10 ਸਾਲ ਦਾ ਰਾਜ ਦੇਖਿਆ ਤੁਸੀਂ 10 ਸਾਲ ਦਾ ਇਹਨਾਂ ਦਾ ਵੀ ਦੇਖਿਆ ਐਨੀ ਨਫਰਤ ਤੁਸੀਂ ਸ਼ਾਇਦ ਕਦੇ ਨਹੀਂ ਦੇਖੀ ਹੋਣੀ ਤੇ ਮੇਰੇ ਪੁੱਤ ਤੇ ਸਰਦੀ ਪੱਗ ਵੀ ਇਹਨਾਂ ਦੇ ਪਾੜੂ ਪੈ ਗਈ ਯਾਨੀ ਕਿ ਸਾਡਾ ਹਿੰਦੂ ਸਿੱਖ ਦਾ 9 ਮਾਸ ਦਾ ਰਿਸ਼ਤਾ ਤੁਨੂ ਬਖ ਕਰਕੇ ਕਿਉਂ ਦੇਖਿਆ ਜਾਂਦਾ ਮੈਂ ਇਹਨਾਂ ਕੋਲ ਸਵਾਲ ਕਰਦਾ ਹਾਂ ਮੈਨੂੰ ਕਾਂਗਰਸ ਤਾਂ ਚੰਗੀ ਲੱਗਦੀ ਐ ਮੈਂ ਕਾਂਗਰਸ ਦੇ ਵਿੱਚ ਕਿਸੇ ਤਰ੍ਹਾਂ ਸੋਚ ਬੀਖੀ ਐ ਇਹ ਜਦ ਭਵਿੱਖ ਨੇ ਗੱਲ ਤੇ ਕਈ ਵੀਰ ਮੇਰੀ ਗੱਲ ਨਾਲ ਨਹੀਂ ਸਹਿਮਤ ਹੋਣਗੇ ਪਰੰਤੂ ਬਿਰੋਜੇ ਕਾਨੂੰਨ ਦਾ ਰਾਜ ਚਾਹੀਦਾ ਹੈ ਇਹਦੀ ਲਾਵੀ ਗੱਲ ਕਰਨੀ ਐ ਕਿ ਕਾਂਗਰਸ ਤੋਂ ਬਿਨਾਂ ਕੋਈ ਪਾਰਟੀ ਨਹੀਂ ਦੇ ਸਕਦੀ ਇਸ ਗੱਲ ਦਾ ਮੈਨੂੰ ਵਾਦਾ ਕੀਤਾ ਹੁਣ ਬੜੇ ਭਰਾਵਾਂ ਨੇ ਮੇਰੇ ਨਾਲ ਸਲਾਹਾਂ ਦੇ ਲਗਭਗ ਪੌਣੇ 2 ਮਿਲੀਅਨ ਲੋਕ ਮੈਨੂੰ ਫੋਲੋ ਕਰਦੇ ਆ ਮੇਰੇ ਸਾਰਿਆਂ ਤੇ ਮੇਰੇ ਕੋਲ ਮੈਸੇਜ ਆਉਂਦੇ ਆ ਮੈਂ ਉਹਨਾਂ ਦੀ ਗੱਲ ਨੂੰ ਮੋੜਦਾ ਵਿੱਚੋਂ ਕੁਝ ਭਰਾ ਇਹ ਵੀ ਕਹਿੰਦੇ ਕਿ ਜੇ ਤੁਹਾਨੂੰ ਕਾਂਗਰਸ ਨੂੰ ਸਪੋਰਟ ਨਹੀਂ ਕਰਨੀ ਪਰ ਮੈਂ ਸਾਰਿਆਂ ਨੂੰ ਅੱਜ ਤੁਹਾਡੇ ਵਾਅਦੇ ਹੁੰਦੇ ਗੱਲ ਦਸ਼ਮੀ ਤੋਂ ਨਾ ਬਕਿਓ ਮੇਰੀ ਇੱਕ ਇੱਕ ਲੀਡਰ ਦੇ ਨਾਲ ਗੱਲ ਹੋਈ ਹੈ 2 ਸਾਲਾਂ ਦੇ ਵਿੱਚ ਮੈਂ ਕੋਈ ਉਹ ਜਆ ਧਰਮਿਛੇ ਜਿੱਥੇ ਜਾ ਕੇ ਮੈਂ ਬੋਲਦੇ ਨਹੀਂ ਲੱਗਦੇ ਮੈਂ ਹਰ ਇੱਕ ਦੇ ਹੱਥ ਬੰਨੇ ਆ ਤੁਸੀਂ ਪੁੱਤ ਤਾਂ ਦੇਣਾ ਮਾਰਤਾ ਮੈਂ ਪਾਣਾ ਚੜ ਲੂੰਗਾ ਉਹ ਤੁਹਾਨੂੰ ਨਵੇਂ ਜੰਮੇ ਤੋਂ ਕੀ ਤਕਲੀਫ ਹੈ ਅਸੀਂ 7 ਸਾਲ ਤੋਂ ਕਿੱਥੇ ਕਿੱਥੇ ਜਾ ਕੇ ਮਨ ਤਾਂ ਮੰਨ ਕੇ ਜੇ ਅਸੀਂ ਪ੍ਰਮਾਤਮਾ ਤੋਂ ਇੱਕ ਬਖਸ਼ੀ ਛਈ ਹੈ ਉਹ ਤੁਸੀਂ 14 ਤਰੀਕ ਨੂੰ ਨਿਊਜ਼ਾਂ 'ਚ ਕੱਢਦੇ ਹਲੇ ਮੇਰੀ ਜੀਤ ਮਤੀ ਵਿਚਾਰੀ ਨੇ 15 ਦਿਨ ਹੋਰ ਲੰਘ ਸਕਦੇ ਸੀ ਵੀਰੋ ਸਾਨੂੰ ਕੈਨ ਦੇ ਨਾਮ ਟਰੀਟਮੈਂਟ ਦੀ ਲਾਈਨ ਦਿੱਤਾ ਗਿਆ ਇਸ ਗੰਦੇ ਪ੍ਰਸ਼ਾਸਨ ਨੇ ਇਹ ਗੰਨਾ ਮਾ ਥੋੜੇ ਕੂਨ ਲੈ ਕੇ ਇੱਕ ਪੂਰਾ ਭਰ ਮਸੂਮ ਦੇ ਜੰਮਰ ਤੋਂ ਕਿਸ ਨੂੰ ਕੀ ਪ੍ਰੋਬਲਮ ਹੋ ਸਕਦੀ ਹੈ ਤਾਂ ਬੋਦੀ ਬੇਨਤੀ ਕਰਦਾ ਵੀਰੋ ਗਲਤੀ ਨਾ ਕਰ ਜਿਓ ਜਿਹੜੀ ਪਾਰਟੀ ਕਮਿਊਨਿਟੀ ਗੱਲ ਕਰਦੀ ਹੈ ਨਿਯਮਾਂ ਦੀ ਗੱਲ ਕਰਦੀ ਹੈ ਤੁਸੀਂ ਉਹਦੇ ਉੱਤੇ ਭਰੋਸਾ ਕਰਿਓ ਕੱਟੜਵਾਦ ਹਰ ਇੱਕ ਧਰਮ ਦਾ ਮਾਰ ਹੈ ਚਾਹੇ ਉਹ ਹਿੰਦੂਵਾਦ ਦਾ ਹੋਵੇ ਚਾਹੇ ਉਹ ਸਿੱਖ ਧਰਮ ਦਾ ਹੋਵੇ ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ ਕਕਰਤਾ ਮਾਰਿਆ ਇਨਸਾਨੀਅਤ ਦਾ ਸਭ ਤੋਂ ਖੰਤ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਬੇਨਤੀ ਕਰਦਾ ਐਤਕੀ ਸਮਝ ਕੇ ਵੋਟ ਪਾਓ ਕਈ ਵਾਰੀ ਅਸੀਂ ਫਲੋਸ ਦਿੱਤੇ ਚੱਜਣੇ ਮੇਰਾ ਪੁੱਤ ਇਸ ਕਰਕੇ ਆਇਆ ਸੀ ਉੱਤੇ ਲੈਣ ਦੀ ਰਾਣੀ ਕਿਹਦੇ ਵਿੱਚ ਨਹੀਂ ਆਸੀ ਮੈਂ ਤੁਹਾਨੂੰ ਗੁਰੂ ਘਰ ਦੇ ਕੋਲੇ ਕਿਹਾ ਝੂਠ ਨਾ ਬੋਲੋ ਉਹਦਾ ਮਨ ਤਾਂ ਇੱਕ ਵੀ ਵੀ ਅਸੀਂ ਰਾਣੀ ਕਿਤੇ ਜਿੰਨਾ ਦਿਸਰਾਂ ਤੱਕ ਲੋਕਾਂ ਦੀ ਨਫ਼ਰਤ ਵਧੀ ਜਾਂਦੀ ਹੈ ਲੋਕ सबू सारे ठग चोड़ा समझ लग गए भी एक विश्वास का माहौल मैं बुलाद असिश है सातियां साड़िया पोलसियां पहलों पता लग गया सदा नहीं रस्ते चो हटा गया तो मेरी मैं ज्यादा समय ना लवान कुले काफी हो सारे मुद्दों के उने बड़ा बरीकी दे समझा दता है परंतु मैं जिस दिन इन्होंने मैं नोट्स कट्टे और मैं दुखी होकर बोलिया भी उतो और सार ने ਭਰਮਾ ਮੈਨੂੰ ਸਹਿਯੋਗ ਦਿੱਤਾ 30 ਮਿਲੀਅਨ ਦੇ ਕਰੀਬ ਮੇਰੀ ਜਿਹੜੀ ਵੀਡੀਓ ਰਾਤੇ ਰਾਤ ਚੱਲ ਗਈ ਸੀ ਤਾਂ ਮੈਂ ਤੁਹਾਡਾ ਸਾਰਿਆਂ ਦਾ ਕਰਜ਼ਦਾਰ ਹਾਂ ਦੋ ਸਾਲਾਂ ਦੇ ਵਖਰੇ ਵਿੱਚ ਤੁਸੀਂ ਮੈਨੂੰ ਉੱਠ ਕੇ ਕਰੋੜ ਦੀ ਪਾਵਰ ਦਿੱਤੀ ਹੈ ਤੁਹਾਡਾ ਮੈਨੂੰ ਪਿਆਰ ਮਿਲਿਆ ਦੇਸ਼ ਵਿਦੇਸ਼ ਤੋਂ ਤੁਹਾਡੀਆਂ ਕਰੋੜਾਂ ਦਵਾਮਾਂ ਦੇ ਸਦਕਾ ਆਪਾਂ ਉਸ ਘਰ ਦੇ ਵਿੱਚ ਵੱਧ ਕੇ ਕੀਤੇ ਹੈ ਵੈਗਰੋਂ ਨੇ ਇਨਸਾਫ ਕੁਦਰਤ ਨੇ ਦਿੱਤਾ ਮਹਾਰਾਜ ਨੇ ਦਿੱਤਾ ਅਕਾਲਪੁਰਖ ਨੇ ਦਿੱਤਾ ਤੇ ਦੁਨਿਆਵੀ ਦਾਤਾਂ ਵੀ ਦੇਣੀਆਂ ਆਸਮਦ ਰਹੋ ਕਿਸੇ ਧਾਰਮਿਕ ਪਹਿਰਾਂ ਵਿੱਚ ਦੇ ਵਿਚਨਾਏ ਬੋਧ ਕਰਨੀ ਹੈ ਇਨਸਾਨੀਅਤ ਦੇ ਨਾਂ ਤੇ ਕਰਨੀ ਹੈ ਕਾਨੂੰਨ ਦੇ ਨਾਂ ਤੇ ਕਰਨੀ ਹੈ ਤਾਂ ਜਿਹੜਾ ਨਵਾਂ ਅਲਾਈਸ ਇੰਡੀਆ ਇੱਕ ਬਦਲਦੀ ਇੱਕ ਰਾਹਤ ਦੀ ਤਸਵੀਰ ਉੱਤਰੋਂ ਬਣਾਉਂਦਾ ਆ ਰਿਹਾ ਹੈ ਤੇ ਪੰਜਾਬ ਵਾਸੀਓ ਕਿਤੇ ਆਪਾਂ ਨਾ ਭੁੱਲ ਜਾਈਏ ਆਪਣੀ ਆਤ ਦਾ ਆਪਣੀ ਜੀਰ ਤੇ ਆ ਕੇ ਕਈ ਵਾਰੀ ਇਹੋ ਜਿਹੇ ਭੁਲੇਖਿਆਂ ਦੇ ਵਿੱਚ ਆ ਜਾਂਦੇ ਆ ਤਾਪਏ ਤੋਂ ਵੱਤੋ ਵੱਗ ਨੀਰ ਜਵਾਕੇ ਸਿੱਧੂ ਸਾਹਿਬ ਨੂੰ ਭੇਜੀ ਹੈ ਮੈਨੂੰ ਤੁਹਾਡੇ ਉੱਤੇ ਥਾਣੀ ਉਮੀਦ ਹੈ ਪਰ ਮੈਂ ਸਾਰੇ ਮਾਨਸਾ ਬਸ ਨੇ ਫੀਲ ਕਰਦਾ ਵੀ ਅਸੀਂ ਅੱਜ ਅਸੀਂ ਸਾਰੇ ਪਹਿਲਾਂ ਕਿੰਨਾ ਖਰਚਾ ਜਾਂ ਪਹਿਲਾਂ ਕੀਤਾ ਵੀ ਇਹ ਗਾਗੋਆ ਸਾਹਿਬਾ ਪੁੱਤ ਇਹਦਾ ਧੜਾ ਲੱਗਾ ਨੀਲਾ ਲੱਗਾ ਸਾਡਾ ਇੰਨੀ ਅਸੀਂ ਸਾਰੇ ਇੱਕ ਪਰਿਵਾਰ ਵਾਂਗੂ ਕੰਮ ਕਰਾਂਗੇ ਜਿੱਥੇ ਪਾਰਟੀ ਦਾ ਹਕੂਮਤ ਦਾ ਉਪਤੇ ਕੇ ਜੋੜੇ ਚਾਰ ਨਹੀਂ ਬਿਚਿਆ ਪਰ ਤੁਸੀਂ ਇਸ ਬਾਦ ਕਿਸੇ ਗਲਤ ਫੇਰ ਵੀ ਦੇ ਦਿੱਤੋ ਵੀ ਮੈਂ ਕਿਤੇ ਗਲਤ ਹੋ ਸਕਦਾ ਮੇਰਾ ਪਰਿਵਾਰ ਹੁੰਦਾ ਹੈ ਨਾ ਇਹ ਵੀ ਕਿਤੇ ਕੋਈ ਗਲਤੀ ਹੋ ਸਕਦੀ ਹੈ ਸਾਡੀਆਂ ਗਲਤੀਆਂ ਦੀ ਰਸਵਾ ਸਿੱਧੂ ਸਾਹਿਬ ਦੇ ਖਾਤੇ 'ਚ ਨਾ ਜਾਵੇ ਸਾਰੇ ਹੱਥ ਜੋੜ ਕੇ ਮਾਫੀ ਚੋਂ ਉਹ ਤੁਹਾਨੂੰ ਭਰਮੇ ਸੁਮਰਤ ਜੀ ਵੀ ਇਹ ਕਰਦਾ ਹੋਇਆ ਕੋਈ ਸ਼ਬਦ ਵੱਧ ਘੱਟ ਗਿਆ ਹੋ ਮੰਗਤ ਮਾਫ ਕਰ ਚੁੰਗਾ ਵਹਿਂ ਦੀ ਕਾ ਕਰ